ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਈ ਵਾਰ ਐਵੇਂ ਹੁੰਦਾ ਕਿ ਕੈਨੇਡਾ ਵਿੱਚ ਆਪਾਂ ਨਵੇਂ ਆਏ ਹੁੰਦੇ ਹਾਂ ਜਾਂ ਈਵਨ ਆਪਾਂ ਨੂੰ ਆਇਆਂ ਨੂੰ ਕੁਝ ਸਾਲ ਵੀ ਹੋ ਗਏ ਹੁੰਦੇ ਆ, ਆਪਾਂ ਕਿਸੇ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਹਾਂ, ਕੋਈ ਕੋਲੀਜਨ ਹੈਪਨ ਹੋ ਜਾਂਦਾ ਹਾਈਵੇ ਦੇ ਉੱਪਰ ਜਾਂ ਆਪਣੇ ਜਿਹੜੇ ਸਿਟੀ ਵਾਲੇ ਰੋਡਸ ਦੇ ਉੱਪਰ ਆ, ਤਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਨੈਕਸਟ ਫਰਦਰ ਸਟੈਪ ਆ ਉਹ ਆਪਾਂ ਨੂੰ ਕੀ ਕਰਨਾ ਚਾਹੀਦਾ। ਜੇ ਤੁਹਾਡਾ ਨੁਕਸਾਨ ਜ਼ਿਆਦਾ, ਫੋਰ ਐਗਜ਼ਾਮਪਲ ਤੁਹਾਡੀ ਗੱਡੀ ਕਿਸੇ ਦੇ ਵਿੱਚ ਵੱਜੀ ਜਾਂ ਤੁਹਾਡੇ ਵਿੱਚ ਕਿਸੇ ਨੇ ਗੱਡੀ ਮਾਰੀ, ਤੁਹਾਡੀ ਗੱਡੀ ਮੂਹਰੋਂ ਟੁੱਟ ਗਈ, ਲਾਈਟਾਂ ਟੁੱਟ, ਤੁਹਾਡੀ ਮੰਨ ਲਓ ਤੁਹਾਡੇ ਏਅਰ ਬੈਗ ਖੁੱਲ੍ਹ ਗਏ, ਤਾਂ ਜਿਹੜੀ ਤੁਹਾਡੀ ਗੱਡੀ ਆ ਉਹ ਟੋਟਲ ਲਾਸ ਕਰਨਾ 911, ਜਿਹਨੂੰ ਆਪਾਂ ਇੱਥੇ ਪੁਲਿਸ ਦਾ ਨੰਬਰ ਕਹਿੰਦੇ ਆ, ਇੰਡੀਆ ਵਿੱਚ ਸ਼ਾਇਦ 112 ਵਾ ਉਹ, ਇੱਥੇ ਉਹ 911 ਆ। ਇਹ ਟੋਲ ਫਰੀ ਨੰਬਰ ਆ, ਤੁਸੀਂ ਆਪਦੀ ਉਹਨਾਂ ਨੂੰ ਕੰਪਲੇਂਟ ਦਰਜ ਕਰਾ ਸਕਦੇ ਹੋ, ਉਹਨਾਂ ਨੂੰ ਦੱਸ ਸਕਦੇ ਹੋ, ਆਪਦੀ ਲੋਕੇਸ਼ਨ ਦੱਸੋ ਵੀ ਇੱਥੇ ਅਸੀਂ ਖੜ੍ਹੇ ਹਾਂ ਜੀ। ਲੋਕੇਸ਼ਨ ਦੱਸਣ ਤੋਂ ਬਾਅਦ ਉੱਥੇ ਪੁਲਿਸ ਆਊਗੀ, ਨਾਲ ਐਂਬੂਲੈਂਸ ਵੀ ਆਊਗੀ ਅਤੇ ਨਾਲ ਫਾਇਰ ਵਾਲੇ ਵੀ ਆਉਣਗੇ। ਅਤੇ ਜੇ ਤੁਹਾਡੀ ਗੱਡੀ ਦੇ ਕੋਈ ਵੀ ਆਸੇ ਪਾਸੇ ਸਮਾਨ ਖਿੰਡਿਆ ਹੋਇਆ, ਉਹ ਫਾਇਰ ਵਾਲੇ ਆ ਕੇ ਸਾਰਾ ਕਲੀਅਰ ਕਰਕੇ ਰੋਡ ਨੂੰ ਸਾਫ਼ ਕਰਨਗੇ। ਅਗਰ ਤੁਹਾਡੇ ਸੱਟ ਲੱਗੀ ਆ ਜਾਂ ਤੁਹਾਡੇ ਸਾਹਮਣੇ ਵਾਲਾ ਬੰਦਾ ਜਿਹਦੇ ਤੁਹਾਡੇ ਵਿੱਚ ਗੱਡੀ ਹਿੱਟ ਕੀਤੀ ਹੈ ਜਾਂ ਤੁਸੀਂ ਕਿਸੇ ਦੀ ਗੱਡੀ ਵਿੱਚ ਗੱਡੀ ਹਿੱਟ ਕੀਤੀ ਆ, ਤਾਂ ਉਹਨੂੰ ਅਤੇ ਤੁਹਾਨੂੰ ਉਹ ਚੈੱਕ ਕਰਨਗੇ, ਤੁਹਾਡੇ ਕੋਈ ਸੱਟ ਫੇਟ ਲੱਗੀ ਹੈ ਤਾਂ ਤੁਹਾਨੂੰ ਉਸ ਦੇ ਅਕੋਰਡਿੰਗ ਉਹ ਹੋਸਪਿਟਲ ਲੈ ਕੇ ਜਾਣਗੇ। ਓਕੇ, ਫਰਦਰ ਸਟੈਪ ਕੀ ਕਰਨਾ? ਪੁਲਿਸ ਵਾਲੇ ਤੁਹਾਨੂੰ ਜਾਂ ਤਾਂ ਰੈਫਰ ਕਰਨਗੇ, ਜਿਹੜਾ ਹੈਗਾ ਕਲੀਜਨ ਸੈਂਟਰ ਅਲੱਗ ਤੋਂ ਥਾਣਾ ਬਣਿਆ ਹੋਇਆ, ਪੁਲਿਸ ਸਟੇਸ਼ਨ, ਤੁਹਾਨੂੰ ਉੱਥੇ ਭੇਜ ਦੇਣਗੇ ਉਹ। ਉੱਥੇ ਜਾ ਕੇ ਤੁਹਾਡੀ ਡਿਟੇਲ ਅਤੇ ਜਿਹੜੀ ਸਾਹਮਣੇ ਵਾਲੇ ਡਰਾਈਵਰ ਦੀ ਡਿਟੇਲ, ਉਹਦੇ ਵਿੱਚ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਆ, ਜਿਹਨੂੰ ਆਪਾਂ RC ਕਹਿ ਦਿੰਦੇ ਹਾਂ, ਅਤੇ ਸੈਕਿੰਡ 'ਤੇ ਤੁਹਾਡਾ ਡਰਾਈਵਿੰਗ ਲਾਇਸੈਂਸ, ਨੰਬਰ ਥਰਡ 'ਤੇ ਹੈਗਾ ਤੁਹਾਡਾ ਜਿਹੜੀ ਪਿੰਕ ਸਲਿੱਪ ਆ, ਜਿਹਨੂੰ ਆਪਾਂ ਇੰਸ਼ੋਰੈਂਸ ਸਰਟੀਫਿਕੇਟ ਕਹਿ ਦਿੰਦੇ ਹਾਂ। ਉਹ ਤਿੰਨੇ ਚੀਜ਼ਾਂ ਲੈ ਕੇ ਤੁਸੀਂ ਉੱਥੇ ਜਾਓਗੇ ਅਤੇ ਸਾਹਮਣੇ ਵਾਲਾ ਬੰਦਾ ਜਿਹਨੇ ਤੁਹਾਡੇ 'ਚ ਹਿੱਟ ਕੀਤਾ, ਉਹਦੀ ਵੀ ਸੇਮ ਚੀਜ਼ਾਂ ਹੀ ਲੱਗਣਗੀਆਂ। ਇਹਦੇ ਨਾਲ ਇੱਕ ਗੱਲ ਹੋਰ ਆ, ਕਈ ਵਾਰ ਇੰਨਾ ਮਾਈਨਰ ਹੁੰਦਾ ਵਾ ਐਕਸੀਡੈਂਟ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੁੰਦਾ, ਮੰਨ ਲਓ ਤੁਹਾਡੀ ਲਾਈਟ ਟੁੱਟ ਗਈ ਜਾਂ ਤੁਹਾਡਾ ਕੋਈ ਬੰਪਰ ਵਗੈਰਾ ਡੈਮੇਜ ਹੋ ਗਿਆ, ਠੀਕ ਆ। ਫਿਰ ਤੁਸੀਂ ਉੱਥੇ ਜਾ ਕੇ ਐਟ the moment ਜਿੱਥੇ ਤੁਹਾਡਾ ਐਕਸੀਡੈਂਟ ਹੋਇਆ, ਕਈ ਵਾਰ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਕੋਲੇ, ਆਪਾਂ ਕੰਮ 'ਤੇ ਜਾਣਾ ਜਾਂ ਕੋਈ ਹੋਰ ਦਿੱਕਤ ਆ ਜਾਂਦੀ ਆ ਵੀ ਆਪਾਂ ਕਿਸੇ ਐਮਰਜੈਂਸੀ 'ਚ ਫਸੇ ਹੁੰਦੇ ਹਾਂ, ਉੱਥੇ ਫਿਰ ਤੁਸੀਂ ਉਹ ਤੋਂ ਲੈਣੇ ਆ ਉਹਦੀ ਡਰਾਈਵਿੰਗ ਲਾਇਸੈਂਸ ਦੀ ਕਾਪੀ, ਉਹਦੇ ਇੰਸ਼ੋਰੈਂਸ ਦੀ ਕਾਪੀ ਅਤੇ ਉਹਦੀ ਜਿਹੜੀ RC ਆ, ਜਿਹਨੂੰ ਆਪਾਂ ਕਹਿੰਦੇ ਆ ਰਜਿਸਟ੍ਰੇਸ਼ਨ ਸਰਟੀਫਿਕੇਟ। ਤਿੰਨ ਚੀਜ਼ਾਂ ਲਓ, ਉੱਥੋਂ ਭਰੋ ਗੂਗਲ ਮੈਪ ਵਿੱਚ ਜਾ ਕੇ collision centre report near me, ਇਹ ਦੇਖਣਾ ਪੈਂਦਾ ਆਪਾਂ ਨੂੰ। ਜਿਵੇਂ ਹੁਣ ਸਿਟੀ ਆਫ ਮਿਸੀਸਾਗਾ ਮੈਂ ਹੁਣ ਰਹਿ ਰਿਹਾ, ਜਾਂ ਫਿਰ ਸਿਟੀ ਆਫ ਬਰੈਂਪਟਨ ਆ, ਜੇ ਤੁਹਾਡਾ ਬਰੈਂਪਟਨ 'ਚ ਐਕਸੀਡੈਂਟ ਹੋਇਆ ਤੁਹਾਨੂੰ ਉੱਥੇ ਜਾ ਕੇ ਲਿਖਾਉਣੀ ਪਊ, ਜੇ ਤੁਹਾਡਾ ਮਿਸੀਸਾਗਾ 'ਚ ਹੋਇਆ ਤੇ ਅਕੋਰਡਿੰਗ ਟੂ ਲੋਕੇਸ਼ਨ, ਜਿਵੇਂ ਇਹ ਸਾਰਾ ਪੀਲ ਡਿਸਟ੍ਰਿਕਟ ਆ ਜਾਂਦਾ, ਬਰੈਂਪਟਨ, ਮਿਸੀਸਾਗਾ, ਇਹਨਾਂ ਦਾ ਐਰਨ ਮਿਲਸ 'ਤੇ ਵੀ ਹੈਗਾ ਇੱਕ, ਅਤੇ ਇੱਕ ਉੱਧਰਲੀ ਸਾਈਡ ਜਿੱਥੇ ਕਿ ਸ਼ੈਰਡਨ ਕਾਲਜ ਆ, ਉਹਦੇ ਨਾਲ ਇੱਕ ਮਾਲ ਬਣਿਆ, ਉਹਦੇ ਨੇੜੇ ਵੀ ਹੈਗਾ ਕਲੀਜਨ ਸੈਂਟਰ। ਉੱਥੇ ਜਾ ਕੇ ਤੁਸੀਂ ਆਪਦੀ ਰਿਪੋਰਟ ਲਿਖਾ ਸਕਦੇ ਹੋ ਉਹਨਾਂ ਨੂੰ। ਉਹਨਾਂ ਨੂੰ ਦੱਸੋ ਵੀ ਆਹ ਸਾਡੀ ਲੋਕੇਸ਼ਨ ਸੀ, ਇੱਥੇ ਸਾਡਾ ਆਹ ਐਕਸੀਡੈਂਟ ਹੋਇਆ ਜੀ, ਆਹ ਸਾਡਾ ਨੁਕਸਾਨ ਹੋਇਆ। ਉਹ ਤੁਹਾਡੀ ਗੱਡੀ ਦੀਆਂ ਸਾਰੀਆਂ ਫੋਟੋਜ਼ ਵਗੈਰਾ ਕਲਿੱਕ ਕਰਨਗੇ, ਰੀਅਰ ਤੋਂ, ਸਾਈਡਾਂ ਤੋਂ, ਬੋਥ ਸਾਈਡ ਦੇ ਉੱਪਰ ਉਹਨਾਂ ਨੇ ਤੁਹਾਡੀਆਂ ਫੋਟੋਜ਼ ਕਲਿੱਕ ਕਰਨੀਆਂ ਅਤੇ ਤੁਹਾਡੀ ਫਾਈਲ ਨਾਲ ਤੁਹਾਨੂੰ ਜੋੜ ਦੇਣੀ ਆ। ਉਸ ਤੋਂ ਬਾਅਦ ਕੱਢ ਕੇ ਤੁਹਾਨੂੰ ਇੱਕ ਇੱਦਾਂ ਦੀ ਰਿਪੋਰਟ ਦੇਣਗੇ, ਤੇ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵੀਡੀਓ ਵਿੱਚ। ਇਹ ਇੱਦਾਂ ਦੀ ਰਿਪੋਰਟ ਆ, ਇਹ ਥੋੜ੍ਹੀ ਮੈਂ ਹਾਈਡ ਕਰਦਾ, ਮੇਰੀ ਆਪਦੀ ਇਨਫੋਰਮੇਸ਼ਨ ਆ। ਇਹਦੇ ਉੱਪਰ ਆਹ ਜਿਹੜਾ ਨੰਬਰ ਹੁੰਦਾ, ਇਹਨੂੰ ਮਾਰਕਰ ਨਾਲ ਥੋੜ੍ਹਾ ਡਾਰਕ ਕਰਕੇ ਤੁਹਾਨੂੰ ਦੇ ਦੇਣਗੇ, ਇਹ ਲੈ ਕੇ ਰੱਖਣਾ। ਇੱਕ ਉਸ ਤੋਂ ਬਾਅਦ ਜਿਹੜੀ RC ਆ, ਉਹ ਇੱਦਾਂ ਦੀ ਹੁੰਦੀ ਆ ਗ੍ਰੀਨ ਕਲਰ ਦੀ, ਠੀਕ ਆ ਜੀ। ਤੇ ਤੁਹਾਡੀ ਜਿਹੜੀ ਇੰਸ਼ੋਰੈਂਸ ਦੀ ਪਿੰਕ ਸਲਿੱਪ ਆ, ਉਹ ਇੱਦਾਂ ਦਾ ਇੱਕ ਸਰਟੀਫਿਕੇਟ ਹੁੰਦਾ, ਉਹ ਤੁਸੀਂ ਨਾਲ ਲਿਜਾ ਕੇ ਅਟੈਚ ਕਰਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਇਹ ਜਿਹੜੇ ਕੋਲੀਜਨ ਸੈਂਟਰ ਵਾਲੇ ਆ, ਤੁਹਾਡੀ ਅਕੋਰਡਿੰਗ ਟੂ ਜਿੱਦਾਂ ਦੀ ਜਿਹੜੀ ਇੰਸ਼ੋਰੈਂਸ ਪਾਲਿਸੀ ਆ, ਤੁਹਾਡਾ ਨੰਬਰ ਆ, ਜਿਵੇਂ ਹੁਣ ਮੇਰੀ ਹੈਗੀ ਆਲ ਸਟੇਟ ਦੀ। ਉਸ ਤੋਂ ਬਾਅਦ ਆ ਇਹਨਾਂ ਦਾ ਟੋਲ ਫਰੀ ਨੰਬਰ ਆ, ਇਹਨਾਂ ਨੂੰ ਕਾਲ ਕਰਕੇ ਆਪਾਂ ਦੱਸ ਦਾਂਗੇ ਕਿ ਬਾਈ ਸਾਡੇ ਨਾਲ ਆਹ ਜਗ੍ਹਾ 'ਤੇ ਐਕਸੀਡੈਂਟ ਹੋਇਆ। ਐਕਸੀਡੈਂਟ ਹੋਣ ਤੋਂ ਬਾਅਦ ਉਹ ਤੁਹਾਨੂੰ ਪੁੱਛਣਗੇ ਸੇਮ ਉਹੀ ਗੱਲ ਜਿਹੜੀ ਤੁਸੀਂ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸੀ ਆ ਵੀ ਇੱਥੇ ਸਾਡਾ ਐਕਸੀਡੈਂਟ ਹੋਇਆ ਜੀ, ਆਹ ਬੰਦੇ ਨੇ ਮੇਰੇ 'ਚ ਹਿੱਟ ਕੀਤਾ ਜਾਂ ਤੁਹਾਡੀ ਕੋਈ ਗਲਤੀ ਆ, ਉਹ ਦੱਸ ਸਕਦੇ ਹੋ ਵੀ ਮੈਂ ਇਹ ਬੰਦੇ 'ਚ ਹਿੱਟ ਕੀਤਾ ਐਕਸੀਡੈਂਟਲੀ। ਉਸ ਤੋਂ ਬਾਅਦ ਰਿਪੋਰਟ ਜ਼ਰੂਰ ਕਰੋ। ਕਈ ਵਾਰ ਇਹ ਕਾਰਨ ਦੇਖਣ 'ਚ ਆਏ ਨੇ ਇੱਥੇ ਚਾਂਸ ਕਿ ਬੰਦਾ ਕੋਈ ਖੜ੍ਹੀ ਗੱਡੀ ਵਿੱਚ ਹਿੱਟ ਕਰਕੇ ਭੱਜ ਜਾਂਦਾ, ਜਾਂ ਫਿਰ ਆਪਾਂ ਕਈ ਵਾਰ ਇੰਡੀਆ ਦੇ ਵਿੱਚ ਬਹੁਤ ਲੋਕ ਇੱਦਾਂ ਕਰਦੇ ਆ, ਆਪਾਂ ਨੂੰ ਪਤਾ ਨਹੀਂ ਹੁੰਦਾ ਜਦੋਂ ਕਾਨੂੰਨ ਬਾਰੇ, ਹੈ ਨਾ, ਆਪਾਂ ਇਹ ਗਲਤੀ ਕਰ ਦਿੰਦੇ ਹਾਂ। ਕਈ ਵਾਰ ਆਪਾਂ ਕਿਸੇ ਗੱਡੀ 'ਚ ਗੱਡੀ ਹਿੱਟ ਹੋ ਗਈ ਜਾਂ ਆਪਾਂ ਕਿਸੇ ਛੋਟੇ ਵਹੀਕਲ ਦੇ ਵਿੱਚ ਵੀ ਹਿੱਟ ਹੋ ਗਏ, ਤਾਂ ਆਪਾਂ ਨਾਲ ਦੀ ਨਾਲ ਉੱਥੋਂ ਭੱਜ ਜਾਂਦੇ ਹਾਂ। ਪਰ ਇੱਥੇ ਇੱਦਾਂ ਦਾ ਕੰਮ ਨਹੀਂ ਕਰਨਾ ਕਦੇ ਵੀ, ਕਿਉਂਕਿ ਅਗਰ ਤੁਸੀਂ ਕਿਸੇ ਦੇ ਵਿੱਚ ਵੀ ਗੱਡੀ ਮਾਰ ਕੇ ਭੱਜੋਗੇ ਤਾਂ ਇੱਕ ਤਰ੍ਹਾਂ ਦਾ ਹਿੱਟ ਐਂਡ ਰਨ ਵਾਲਾ ਕੇਸ ਬਣ ਜਾਂਦਾ, ਜਿਹਦੇ ਨਾਲ ਤੁਹਾਡੇ 'ਤੇ ਅੱਗੇ ਕੋਰਟ ਕੇਸ ਵੀ ਚੱਲ ਸਕਦਾ ਅਤੇ ਉਹ ਤੁਹਾਡਾ ਫਰਦਰ ਕਿਸੇ ਦੀ PR ਦੀ ਫਾਈਲ ਚੱਲਦੀ ਆ ਜਾਂ ਕਿਸੇ ਦਾ ਕੋਈ ਇਮੀਗ੍ਰੇਸ਼ਨ ਦਾ ਪ੍ਰੋਸੈਸ ਚੱਲਦਾ, ਉਹਦੇ ਵਿੱਚ ਵੀ ਤੁਹਾਨੂੰ ਡਿਲੇ ਦੇਖਣੀ ਮਿਲ ਸਕਦੀ ਆ, ਤੁਹਾਡਾ ਨੁਕਸਾਨ ਵੱਡਾ ਹੋ ਸਕਦਾ। ਐਕਸੀਡੈਂਟ ਦਾ ਨਾ ਹੀ ਦੁਰਘਟਨਾ ਵੀ ਘਟਨਾ ਇੱਕ ਇੱਦਾਂ ਦੀ ਹੋ ਗਈ ਜਿਹਦੇ ਵਿੱਚ ਆਪਣਾ ਕੋਈ ਸਿੱਧੀ ਇੰਟੈਂਸ਼ਨ ਨਹੀਂ ਸੀ ਕਿਸੇ ਨੂੰ ਮਾਰਨ ਦੀ, ਤਾਂ ਕਰਕੇ ਉਹਨੂੰ ਐਕਸੀਡੈਂਟ ਕਿਹਾ ਜਾਂਦਾ। ਆਪਣੀ ਸਾਰੀਆਂ ਰਿਪੋਰਟਸ ਆਪਦੇ ਕੋਲੇ ਰੱਖੋ, ਸਾਰੇ ਡਾਕੂਮੈਂਟ ਕਲੈਕਟ ਕਰਕੇ ਇੱਕ ਫਾਈਲ ਇੰਸ਼ੋਰੈਂਸ ਕੰਪਨੀ ਨੂੰ ਦੱਸੋ ਜੋ ਜੋ ਵੀ ਤੁਹਾਡੇ ਨਾਲ ਹੈਪਨ ਹੋਇਆ, ਉਹ ਆਪਦੀ ਕਹਾਣੀ ਵੀ ਲਿਖ ਕੇ ਰੱਖੋ ਵੀ ਇੰਨੇ ਵਜੇ ਆਹ ਬੰਦੇ ਨੇ ਮੇਰੇ 'ਚ ਹਿੱਟ ਕੀਤਾ ਜਾਂ ਮੇਰੇ ਤੋਂ ਕੋਈ ਗਲਤੀ ਹੋਈ ਆ, ਉਹ ਦੱਸੋ। ਫਿਰ ਜਿਹੜੀ ਇੰਸ਼ੋਰੈਂਸ ਕੰਪਨੀਜ਼ ਨੇ ਉਹ ਸਾਰਾ ਕੁਛ ਕਵਰ ਕਰ ਦਿੰਦੀਆਂ ਨੇ ਨਾਲੋਂ ਨਾਲ। ਤੁਹਾਡਾ ਇਹ ਇਨਫੋਰਮੇਸ਼ਨ ਆਪਦੀ ਜਿਹੜੀ ਹੈਗੀ ਇੰਸ਼ੋਰੈਂਸ ਕੰਪਨੀ ਨੂੰ ਦੱਸਣ ਦਾ ਇਹ ਫਰਜ਼ ਬਣ ਜਾਂਦਾ ਕਿ ਤੁਸੀਂ ਗਿਲਟੀ ਫੀਲ ਨਹੀਂ ਪਾਏ ਜਾਓਗੇ। ਤੁਸੀਂ ਮੌਕੇ ਦੇ ਨਾਲ ਸਾਹਮਣੇ ਵਾਲੇ ਬੰਦੇ ਨੂੰ ਕੋਆਪਰੇਟ ਕਰਕੇ ਅਗਲੇ ਦਾ ਜੋ ਵੀ ਨੁਕਸਾਨ ਹੋਇਆ, ਤੁਹਾਡੀ ਇੰਸ਼ੋਰੈਂਸ ਕੰਪਨੀ ਉਹਨੂੰ ਪੇ ਕਰ ਦੂਗੀ, ਉਹਦੀ ਗੱਡੀ ਰਿਪੇਅਰ ਕਰਾ ਦੂਗੀ। ਤੁਹਾਡੀ ਕੰਪਨੀ ਉਹਦੇ ਨਾਲ ਤੁਹਾਡਾ ਕੋਈ ਵਹੀਕਲ ਆ, ਜੇ ਜ਼ਿਆਦਾ ਨੁਕਸਾਨ ਆ ਤਾਂ ਜਿੰਨੀ ਅਮਾਊਂਟ ਦੀ ਤੁਹਾਡੀ ਕਾਰ ਆ, ਓਨੇ ਪੈਸੇ ਤੁਹਾਨੂੰ ਇੰਸ਼ੋਰੈਂਸ ਕੰਪਨੀ ਵਾਲੇ ਦੇ ਦੇਣਗੇ। ਤੁਹਾਡੀ ਜਿਹੜੀ ਗੱਡੀ ਆ, ਉਹਨੂੰ ਨਾਲੋਂ ਨਾਲ ਉਹ ਰਿਪੇਅਰ ਕਰਵਾ ਕੇ ਅੱਗੇ ਫਰਦਰ ਤੁਹਾਨੂੰ ਉਸ ਤੋਂ ਬਾਅਦ ਦੱਸ ਦੇਣਗੇ। ਇੱਕ ਹਾਂਜੀ ਹੋਰ, ਅਤੇ ਜਦੋਂ ਆਪਾਂ ਇੰਸ਼ੋਰੈਂਸ ਪਾਲਿਸੀ ਲੈਂਦੇ ਹੁੰਦੇ ਹਾਂ ਤਾਂ ਉਦੋਂ ਜ਼ਰੂਰ ਧਿਆਨ ਰੱਖਿਆ ਕਰੋ ਕਿ ਇਹਦੇ ਵਿੱਚ ਜਿਹੜੀ ਰੈਂਟਲ ਕਾਰ ਆ ਉਹ ਜ਼ਰੂਰ ਕਵਰ ਕਰਾਇਆ ਕਰੋ, ਕਿਉਂਕਿ ਇਨ ਕੇਸ 10 ਦਿਨ 15 ਦਿਨ ਰਿਪੇਅਰ ਨੂੰ ਵੀ ਲੱਗ ਜਾਂਦੇ ਆ। ਸੋ ਓਨੇ ਟਾਈਮ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਰੈਂਟਲ ਗੱਡੀ ਆ ਉਹ ਮਿਲ ਜਾਂਦੀ ਆ। ਤੁਸੀਂ 10 ਦਿਨ 15 ਦਿਨ ਉਹਨੂੰ ਰੱਖ ਸਕਦੇ ਹੋ। ਤੁਸੀਂ ਕਿਤੇ ਕੰਮ 'ਤੇ ਜਾਣਾ ਜਾਂ ਆਪਦੇ ਕਿਸੇ ਪਰਸਨਲ ਯੂਜ਼ ਲਈ ਉਹਨੂੰ ਯੂਜ਼ ਕਰਨਾ ਤਾਂ ਉਹਨੂੰ ਕਰ ਸਕਦੇ ਹੋ ਜ਼ਰੂਰ। ਮੈਂ ਦੁਬਾਰਾ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਰਿਮਾਇੰਡ ਕਰਾਉਣਾ ਕਿ ਕਦੇ ਵੀ ਐਕਸੀਡੈਂਟ ਹੋ ਜੇ ਤਾਂ ਮੌਕੇ ਤੋਂ ਕਦੇ ਵੀ ਨਾ ਭੱਜੋ, ਗਵਰਨਮੈਂਟ ਦਾ ਸਾਥ ਦਿਓ। ਆਪਾਂ ਇੰਨੀਆਂ ਇੰਨੀਆਂ ਮਹਿੰਗੀਆਂ ਇੰਸ਼ੋਰੈਂਸ ਜਿਹੜੀਆਂ ਪਾਲਿਸੀਜ਼ ਆ ਤਾਂ ਹੀ ਪੇ ਕਰਦੇ ਹਾਂ ਤਾਂ ਕਿ ਆਪਾਂ ਖੁਦ ਵੀ ਸੇਫ ਰਹੀਏ। ਅਗਰ ਕੋਈ ਮਿਸ ਹੈਪਨਿੰਗ ਰੋਡ ਦੇ ਉੱਪਰ ਹੋ ਜਾਂਦੀ ਆ ਤਾਂ ਉਹਦਾ ਵੀ ਆਪਾਂ ਜ਼ਰੂਰ ਸਾਰਿਆਂ ਦਾ ਧਿਆਨ ਰੱਖੀਏ, ਕਿਉਂਕਿ ਅਗਰ ਆਪਾਂ ਸੇਫ ਹਾਂ, ਆਪਣੇ ਪਿੱਛੇ ਆਪਾਂ ਖੁਦ ਨਹੀਂ ਇੱਥੇ ਰਹਿ ਰਹੇ, ਆਪਣੇ ਪਿੱਛੇ ਆਪਣੀ ਜ਼ਿੰਮੇਵਾਰੀ ਵੀ ਆ, ਆਪਣੀ ਫੈਮਿਲੀ ਦੀ, ਆਪਾਂ ਕਮਿਊਨਿਟੀ ਨੂੰ ਲੈ ਕੇ ਵੀ ਚੱਲਦੇ ਹਾਂ। ਬੀਇੰਗ ਆ ਪੰਜਾਬੀ ਹੋਣ ਦੇ ਨਾਤੇ ਅਗਰ ਆਪਾਂ ਇੱਕ ਬੰਦਾ ਜੇ ਪੱਗ ਬੰਨ੍ਹੀ ਆ ਮੰਨ ਲਓ, ਇੱਦਾਂ ਦਾ ਕੰਮ ਕਰਕੇ ਭੱਜ ਜੇ ਤਾਂ ਉੱਥੇ ਪੂਰੀ ਕਮਿਊਨਿਟੀ ਹੀ ਬਦਨਾਮ ਹੁੰਦੀ ਆ। ਤਾਂ ਜ਼ਰੂਰ ਬਾਈ ਜੀ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਅਤੇ ਬਾਕੀ ਜਿਹੜਾ ਪ੍ਰੋਸੈਸ ਆ ਉਹ ਕੋਲੀਜਨ ਸੈਂਟਰ ਦੇ ਉੱਪਰ ਮੇਰੇ ਨਾਲ ਹੈਪਨ ਹੋਇਆ ਸੀ, ਉਹ ਸਾਰੀ ਵੀਡੀਓਜ਼ ਮੈਂ ਨਾਲ ਅਟੈਚ ਕਰ ਦੂੰਗਾ। ਉਹ ਇਸ ਗੱਲ ਦੇ ਧਿਆਨ ਵਿੱਚ ਰੱਖਿਓ ਅਤੇ ਜ਼ਰੂਰ ਆਪਣੇ ਚੈਨਲ 'ਤੇ ਜੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, YouTube channel 'ਤੇ ਜਾ ਕੇ ਵੀਡੀਓ ਨੂੰ ਲਾਈਕ ਕਰਿਓ, ਜੇ ਕਿਸੇ ਵੀਰ ਭਾਈ ਦਾ ਐਕਸੀਡੈਂਟ ਹੋ ਜਾਂਦਾ ਉਹਦੇ ਨਾਲ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਬਹੁਤ ਹੀ ਜਲਦ ਅਗਲੀ ਕਿਸੇ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।